ਦੋਸਤੋ, ਸਾਫ਼ ਸੁਥਰਾ ਖਾਣ ਦੇ ਬਾਵਜੂਦ ਵੀ ਜੇਕਰ ਤੁਹਾਡੇ OTPT ਵੱਧ ਰਹੇ ਹੈ, ਤੁਹਾਨੂੰ ਕਿਡਨੀ ਦੀ ਪ੍ਰੋਬਲਮ ਆ ਰਹੀ ਹੈ, ਕੋਈ ਚਮੜੀ ਦਾ ਰੋਗ ਲੱਗ ਰਿਹਾ ਹੈ, ਤਾਂ ਇਸ ਦੇ ਪਿੱਛੇ ਕਾਰਨ ਹੋ ਸਕਦਾ ਜਿੰਨਾ ਇਸ ਟਾਈਮ ਬਾਜ਼ਾਰ ਦੇ ਵਿੱਚ ਨਕਲੀ ਦੁੱਧ ਤੁਹਾਡੇ ਘਰਾਂ ਤੱਕ ਪਹੁੰਚ ਰਿਹਾ ਹੈ। ਸੋ ਬਾਜ਼ਾਰ ਦਾ ਇਹ ਨਕਲੀ ਦੁੱਧ ਜਦੋਂ ਚਾਹ ਦੇ ਜ਼ਰੀਏ, ਦੁੱਧ ਦੇ ਜ਼ਰੀਏ ਤੁਹਾਡੇ ਸਰੀਰ ਦੇ ਪੇਟ ਦੇ ਅੰਦਰ ਜਾਂਦਾ ਹੈ, ਤਾਂ ਇਹ ਬਹੁਤ ਸਾਰੇ ਰੋਗ ਪੈਦਾ ਕਰਦਾ ਹੈ। ਜੇਕਰ ਤੁਹਾਡੇ ਘਰ ਦਾ ਦੁੱਧ ਨਹੀਂ ਹੈਗਾ, ਤੁਸੀਂ ਇਸ ਨੂੰ ਪੀਣਾ ਛੱਡ ਦਿਓ। ਇਸ ਦੀ ਥਾਂ ਤੇ ਜਿਹੜੀਆਂ ਤੁਹਾਨੂੰ ਲੱਗਦਾ ਕਿ ਇਸ ਦੇ ਵਿੱਚੋਂ ਕੈਲਸ਼ੀਅਮ ਜਾਂ ਹੋਰ ਚੀਜ਼ਾਂ ਤੁਸੀਂ ਲੈਣੀਆਂ, ਉਹਦੀ ਥਾਂ ਤੇ ਤੁਸੀਂ ਸੁਹੰਜਣੇ ਦਾ ਪਾਊਡਰ ਖਾ ਸਕਦੇ ਹੋ, ਮੋਰਿੰਗਾ। ਸੋ ਮੋਰਿੰਗਾ ਜਿਹੜਾ ਹੈਗਾ, ਉਸ ਦੇ ਵਿੱਚ ਦੁੱਧ ਨਾਲੋਂ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਿਆਦਾ ਪਾਈਆਂ ਜਾਂਦੀਆਂ, ਜਿਵੇਂ ਕਿ ਆਇਰਨ, ਕੈਲਸ਼ੀਅਮ, ਓਮੇਗਾ 3। ਸੋ ਉਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਬਾਕੀ ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਤਾਂ ਘਰ ਦਾ ਦੁੱਧ ਹੈਗਾ, ਇਹ ਸਾਨੂੰ ਵੀ ਇਹ ਦਿੱਕਤਾਂ ਆ ਰਹੀਆਂ, ਗੋਡੇ, ਅੱਜ ਕੱਲ੍ਹ ਗੋਡਿਆਂ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਵੇਂ ਕਿ ਫੀਮੇਲਸ ਨੂੰ ਬੱਚੇਦਾਨੀ ਦੇ ਰੋਗ ਲੱਗ ਰਹੇ ਹੈ। ਸੋ ਜੇਕਰ ਤੁਹਾਡੇ ਘਰ ਦਾ ਦੁੱਧ ਹੈਗਾ ਤਾਂ ਤੁਸੀਂ ਕਾੜੇ ਤੋਂ ਬਿਨਾਂ ਨਹੀਂ ਪੀਣਾ। ਕਾੜਨ ਦਾ ਮਤਲਬ ਕਿ ਤੁਸੀਂ 5-6 ਘੰਟੇ, ਜਿਵੇਂ ਕਿ ਹਾਰਿਆਂ ਦੇ ਵਿੱਚ ਆਪਾਂ ਪਹਿਲਾਂ ਧਰ ਦਿੰਦੇ ਸੀਗੇ, ਉੱਦਾਂ ਕਾੜ ਕੇ ਉਸਨੂੰ ਪੀਆ ਕਰੋ। ਕਾੜਨ ਦੇ ਨਾਲ ਦੁੱਧ ਦੇ ਮੋਲੀਕਿਊਲਸ ਟੁੱਟ ਜਾਂਦੇ ਆ, ਜਿਸ ਤੋਂ ਬਾਅਦ ਉਹ ਪੀਣਾ ਚਾਹੀਦਾ ਹੈ, ਕਾੜੇ ਤੋਂ ਬਿਨਾਂ ਨਹੀਂ ਪੀਣਾ ਚਾਹੀਦਾ। ਸੋ ਜੇਕਰ ਤੁਸੀਂ ਆਪਣੇ ਬਜ਼ੁਰਗਾਂ ਨਾਲ ਗੱਲ ਕਰੋਗੇ, ਉਹਨਾਂ ਨੂੰ ਪਹਿਲਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਸੀਗੀ। ਸੋ ਜਿਹੜੇ ਵੀ ਕੋਈ ਅੱਜ ਦੇ ਟਾਈਮ 'ਤੇ ਦੁੱਧ ਨਹੀਂ ਪੀ ਰਹੇ, ਤੁਸੀਂ ਦੇਖੋਗੇ ਕਿ ਉਹ ਆਮ ਬੰਦੇ ਜਿਹੜਾ ਦੁੱਧ ਪੀ ਰਿਹਾ ਉਸਦੇ ਨਾਲੋਂ ਜ਼ਿਆਦਾ ਤੰਦਰੁਸਤ ਹੈ, ਉਹਨਾਂ ਨੂੰ ਕੋਈ ਦਿੱਕਤ ਵੀ ਪਰੇਸ਼ਾਨੀ ਵੀ ਨਹੀਂ ਹੈਗੀ। ਸੋ ਇਸ ਕਰਕੇ ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ ਤਾਂ ਉਸਨੂੰ ਨਾ ਪੀਓ। ਜੇਕਰ ਤੁਹਾਡੇ ਘਰ ਦਾ ਦੁੱਧ ਹੈਗਾ ਹੈ ਤਾਂ ਤੁਸੀਂ ਉਸਨੂੰ ਕਾੜ ਕੇ ਪੀਓ। ਇਸ ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਠੀਕ ਹੋਣਗੀਆਂ।